ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਅੱਜ ਚੱਲੇ ਆ ਬਾਈ ਆਪਾਂ ਰੋਪੜ ਸ਼ਹਿਰ ਸ਼ਾਪਿੰਗ ਕਰਨ। ਸਾਡੀ ਗੁਰਸਿਫਤ ਦਾ ਜਨਮ ਦਿਨ ਆ 11 ਤਰੀਕ ਦਾ। ਗੁਰਸਿਫਤ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ, ਬੁਲਾ ਦੇ। ਹੁਣ ਤੁਹਾਨੂੰ ਬਾਈ ਦਿਖਾਉਂਦੇ ਰੋਪੜ ਸ਼ਹਿਰ। ਦੇਖੋ ਬਾਈ ਰੋਪੜ ਦੀ ਚਹਿਲ ਪਹਿਲ। ਬਹੁਤ ਛੋਟੀਆਂ ਛੋਟੀਆਂ ਭੀੜੀਆਂ ਭੀੜੀਆਂ ਗਲੀਆਂ ਰੋਪੜ ਸ਼ਹਿਰ ਦੀਆਂ। ਬਾਜ਼ਾਰ ਪਰ ਬਹੁਤ ਹੈ ਰੋਪੜ ਮਾ। ਲਓ ਜੀ, ਮਿਲੋ ਬਾਪੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਨਿੰਮੇ ਬੁਲਾਏ, ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਜੀ।
ਬਣਿਆ ਨਹੀਂ ਫਿਰ ਕੰਮ ਤੁਹਾਡਾ?
ਬਣਿਆ ਨਹੀਂ ਹੈਗਾ ਆ। ਪਾਸਪੋਰਟ ਪਰ ਨਾ ਨਨਕਾਣਾ ਸਾਹਿਬ ਜਾਣੇ ਦੀ ਕਰ ਦੇਣਾ। ਚਲਾ। ਉਹ ਜਿਹੜਾ ਪਾਸਪੋਰਟ ਕਹਿੰਦਾ ਤੇਰਾ ਰਿਨਿਊ ਹੋਣ ਵਾਲਾ।
ਨਹੀਂ।
ਹਾਂ।
ਵਿੱਚ ਕਹਿੰਦਾ ਗਲਤੀ ਕੋਈ ਕੱਢੀ ਪਾਸਪੋਰਟ ਪਰ।
ਉਹ ਫਿਰ ਆਹ ਪੈਨ ਕਾਰਡ ਦੇ ਪਰ ਜਿਹੜਾ ਆਧਾਰ ਕਾਰਡ ਹੈ, ਹਾਂ। ਉਹਦੇ ਪਰ ਕਹਿੰਦਾ ਤੇਰਾ ਸਹੀ ਨਹੀਂ ਹੈਗਾ ਵੀ ਜਿਹੜਾ ਸਪੈਲਿੰਗ ਹੈ ਨਾ ਫਾਦਰ ਦਾ, ਵੀ ਉਹ ਨਾਂ ਸਪੈਲਿੰਗ ਇੱਕ ਗਲਤ ਹੈ।
ਬਾਬੇ ਦਾ ਨਾਮ
ਉਹ ਤਾਂ ਠੀਕ ਆ, ਹੁਣ ਪਹਿਲਾਂ ਛੇ ਕਿਹੜੀ ਕੰਟਰੀ ਤੇ, ਫਿਰ ਉੱਥੇ ਵੀ ਤਾਂ 6 ਸਾਲ ਲਾਏ, ਉਹਦਾ ਕਿਆ ਹੋਇਆ?
ਪਹਿਲਾਂ ਤਾਂ ਮੇਰਾ ਦੋ ਵਾਰ ਬਣ ਲਿਆ, ਆ ਦੂਈ ਵਾਰ ਬਣਿਆ, ਹੁਣ ਤੀਜੀ ਵਾਰ ਬਣਨਾ।
ਆਧਾਰ ਕਾਰਡ ਨਹੀਂ ਤੇ ਚੱਲਦੇ।
ਆਹੋ, ਆਹ ਚੱਕਰ ਦਾ ਨਾ।
ਆਧਾਰ ਕਾਰਡ ਨਹੀਂ ਤੇ ਹੈਗੇ ਜਦ ਇਹਦੇ ਪਰ ਨਾਂ ਗਲਤ ਹੈ।
ਇਹਦੇ ਪਰ ਨਾਮ ਗਲਤ ਹੈ। ਇਹਦੇ ਸਪੈਲਿੰਗ ਹੈ ਇੱਕ ਸਪੈਲਿੰਗ ਸਪੂਰਨ ਸਿੰਘ।
ਹਾਂ।
ਉਹਦਾ ਲਿਖਿਆ ਹੋਇਆ ਹੈ ਸਪੂਰਨ ਸਿੰਘ ਹੈ, ਉਹ ਸਪੂਰਨ ਸਿੰਘ ਉਹ ਪਾਤਾ।
ਅੱਛਾ।
ਇੱਕ ਸਪੈਲਿੰਗ ਕਰ ਹੋਇਆ।
ਫੇਰ ਤਾਂ ਇਸ ਵਾਰ
ਪਹਿਲਾਂ ਮੇਰੀ ਫੋਟੋ ਹੋਣ ਲੱਗੀ ਸੀ। ਮੈਂ ਕਿਹਾ ਨਨਕਾਣਾ ਸਾਹਿਬ ਜਾ ਕੇ ਉਹਨੇ ਵੀ ਸਾਰੇ ਵੀ ਦਰਸ਼ਨ।
ਨਹੀਂ, ਪਾਸਪੋਰਟ ਤਾਂ ਜਮ੍ਹਾਂ ਕਰਾਤੇ, ਹੁਣ ਤਾਂ ਤੇ ਵਿਸਾਖੀ ਵਸੂਖੀ ਵਾਲੇ ਲੱਗੂਗਾ ਵੀਜ਼ਾ।
ਚੱਲ ਕੋਈ ਨਹੀਂ, ਕਦੇ ਮਹਾਰਾਜ ਦੇ ਕਰਮਾਂ ਚ ਹਾਂ, ਉਹ ਤਾਂ ਸਹੀ ਕਰਾ ਲਵਾਂ, ਠੀਕ ਕਰਾ ਲਵਾਂ।
ਜਾਣੀ ਆਪਣਾ ਪਾਸਪੋਰਟ ਤਾਂ ਹੁਣ
ਮੈਂ ਜਸਵੀਰ ਬਾਈ ਨੂੰ ਮਿਲਿਆ ਤਾਂ।
ਹਾਂ।
ਉਹਨੇ ਮੈਨੂੰ ਨੰਬਰ ਦਿੱਤੇ ਆ।
ਹਾਂ।
ਮੈਂ ਕਿਹਾ ਬਾਪੂ ਦਾ ਵੀਜ਼ਾ ਲਵਾਉਣਾ।
ਹਾਂ।
ਵੀਜ਼ੇ ਵਾਲੇ ਦਾ ਵੀ ਇਹਨੂੰ ਨੰਬਰ ਦਿੱਤਾ।
ਹਾਂ।
ਕਹਿੰਦਾ ਇੱਕ ਤਾਂ ਡੱਬਵਾਲੀ ਜਮ੍ਹਾਂ ਹੁੰਦੇ ਪਾਸਪੋਰਟ।
ਅੱਛਾ।
ਇੱਕ ਆਪਣੇ ਭੱਠਾ ਸਾਹਿਬ ਸ਼ੁਰੂ ਜਮ੍ਹਾਂ ਹੁੰਦੇ, ਇੱਕ ਅੰਮ੍ਰਿਤਸਰ।
ਅੱਛਾ।
ਹਾਂ।
ਚੱਲ ਭੱਠਾ ਸਾਹਿਬ ਤਾਂ ਆਪਣੇ ਨੇੜੇ।
ਤੇ ਪਹਿਲਾਂ ਆਹ ਤਾਂ ਕਰਾਉਣਾ ਪੈਣਾ ਨਾ।
ਆਹ ਤਾਂ ਫਿਰ ਮੈਂ ਇਹਦੇ ਕਰਕੇ ਚੱਲਿਆ ਹੁਣ।
ਹੈਂ?
ਫਿਰ ਉਹ ਬਿਮਾਰ ਹੋ ਗਿਆ ਪਹਿਲਾਂ।
ਮੇਰੇ ਦਾ।
ਪੁੱਛ ਲੈ, ਕਰ ਲੈ ਗੱਲ।
ਪਰ ਉਹਦੇ ਕਿਸਮਤ ਚ ਨਹੀਂ ਹੈਗਾ ਜਾਣਾ।
ਬਾਪੂ ਦੀ ਕਿਸਮਤ ਚ ਨਹੀਂ ਹੈਗਾ।
ਹਜ਼ੂਰ ਸਾਹਿਬ ਨੂੰ ਭੇਜ ਦੇ।
ਸੁਣ ਲੈ।
ਹਾਂ।
ਹਜ਼ੂਰ ਸਾਹਿਬ ਨੂੰ।
ਹਾਂ।
ਭਾਈ ਬਾਪੂ ਦੀ ਸਾਰੀ ਤਿਆਰੀ ਕਰਤੀ।
ਹਾਂ।
ਹੈਂ, ਜੇ ਇੰਨੀ ਤਿਆਰੀ ਤਾਂ ਕੋਈ ਸਟੱਡੀ ਬੇਸ ਵਾਲੇ ਦੀ ਨਹੀਂ ਕਰਦਾ।
ਹਾਂ।
ਨਿਆਣੇ ਦੀ। ਬਾਪੂ ਦੇ ਕੱਪੜੇ ਪ੍ਰੈਸ ਕਰ, ਬਾਪੂ ਦੀ ਜੁੱਤੀ, ਪਾਲਸ਼ ਮਾਰ, ਹੈਂ, ਸਾਰਾ ਕੁਝ।
ਹਾਂ।
ਜਦ ਜਾਣ ਲੱਗੀ, ਗੱਡੀ ਆ ਗਈ।
ਹਾਂ।
ਕਹਿੰਦਾ ਮੇਰੀ ਤਾਂ ਮੈਂਸ ਸੂਣੀ ਆ। ਘਰ ਦਾ ਮੋਹ ਨਹੀਂ ਛੱਡਦਾ ਸਾਡਾ ਬਾਪੂ।
ਅੱਛਾ।
ਹਾਂ।
ਮੁੱਕਰ ਗਿਆ ਜਦ।
ਅੱਛਾ।
ਇਹਦੀ ਕਿਸਮਤ 'ਚ ਹੈ ਨਹੀਂ।
ਹੈਂ?
ਹੈ ਨਹੀਂ।
ਹਾਂ।
ਅੱਜ ਤਾਂ ਬਾਈ ਸਾਰਾ ਟੱਬਰ ਲੱਗਿਆ ਰਿਹਾ ਵੀ ਬਾਪੂ ਨੇ ਜਾਣਾ, ਬਾਪੂ ਨੇ ਜਾਣਾ। ਹੈਂ?
ਚੱਲ ਹੁਣ ਪੁੱਛ ਲਓ ਇੱਕ ਵਾਰ।
ਪੁੱਛ ਕੇ ਦੇਖ ਲੈਂਦੇ ਹੁਣ ਬਾਪੂ ਨੂੰ।
ਪੁੱਛ ਲੂੰਗੇ ਫਿਰ।
ਹੈਂ?
ਉਹਦਾ ਵੀ ਨਿਊ ਕਰਾਉਣਾ ਪੈਣਾ ਨਾ।
ਹੁਣ ਤਾਂ ਨਾ ਵੈਸੇ
ਹੁਣ ਨਵੇਂ ਬਣਨੇ ਹੁਣ ਤਾਂ।
ਹਾਂ, ਨਵੇਂ।
ਹੁਣ ਤਾਂ ਗੁਰਪੁਰਬ ਵਾਲਿਆਂ ਨੂੰ ਜਿਹੜਾ ਲੱਗਦੇ ਵੀਜ਼ੇ, ਉਹ ਜਮ੍ਹਾਂ ਹੋ ਗਏ। ਹੁਣ ਤੁਹਾਡੇ ਵਿਸਾਖੀ ਲੱਗੂਗੇ।
ਚੱਲ ਦੋਹੇ ਭਾਈਆਂ ਦਾ ਦੋਹੇ ਚਲੇ ਜਾਉਂਗੇ, ਦੋਹੇ ਭੇਜ ਦੇਣੇ।
ਚੱਲ ਕੋਈ ਟਾਈਮ ਤਾਂ ਹੋਊਗਾ, ਦੇਖੂਗੇ।
ਹਾਂ।
ਜਾਊਂਗਾ ਵਧੀਆ। ਮੈਂ ਕਿਹਾ ਚੱਲ ਅਸੀਂ ਵੀ ਦਰਸ਼ਨ ਮੇਲੇ ਕਰ ਆਈਏ। ਆ ਜਾ ਹੁਣ ਟਰੈਕਟਰ ਕਿਹਾ ਤਾਂ ਪਹਿਲਾਂ।
ਹਾਂ।
ਮੈਂ ਕਿਹਾ ਜਾ ਜਾ ਆਉਣਾ ਤਾਂ।
ਹਾਂ।
ਫਿਰ ਮੇਰਾ ਪਾਸਪੋਰਟ ਨਹੀਂ ਤਾਂ।
ਪਾਸਪੋਰਟ ਕਰਕੇ।
ਹਾਂ, ਪਾਸਪੋਰਟ ਉਹ ਪੈਸੇ ਜਮ੍ਹਾਂ ਕਰਾਏ ਹੋਏ ਆ, ਜਾਂ ਫੋਟੋ ਲੈਣ ਲੱਗਿਆ ਉਹ। ਉਹ ਪੈਸੇ ਦੂਏ ਨੇ ਜਿਹੜੇ ਦੋ ਬੈਠੇ ਉਹਨੇ ਚੈੱਕ ਕਰਕੇ ਗਾਹਾਂ ਕਰ ਦੇ ਦਿੱਤੀ, ਫੋਟੋ ਕਰਵਾ ਲਿਆ। ਜਿਹੜਾ ਉਹ ਫੋਟੋ ਕਰਦਾ ਫਿਰ ਉਹਨੇ ਕੱਲਾ ਕੱਲਾ ਤੈਨੂੰ ਅੱਖਰ ਕੱਲਾ ਕੱਲਾ ਮਾੜਾ ਜਿਹਾ ਦੇਖਦਾ। ਉਹ ਕਹਿੰਦਾ ਤੇਰਾ ਸਪੈਲਿੰਗ ਇਹਦੇ ਫਿਰ ਨਾਲ
ਉਰੇ ਤਾਂ ਇੱਥੇ ਬਣ ਜਾਣਾ ਤਾਂ ਫਿਰ ਗਾਹਾਂ ਔਖੀ ਹੋਣੀ ਤੀ।
ਹਾਂ, ਹਾਂ, ਹਾਂ।
ਫਿਰ ਵੀ ਔਖੀ ਹੋਣੀ ਤੀ ਪਾਸਪੋਰਟ ਪਰ।
ਹੁਣ ਇੱਕ ਤਾਂ ਪਾਸਪੋਰਟ ਕਰਕੇ ਚੱਲਿਆ।
ਹਾਂ।
ਤੇ ਇੱਕ ਮੈਨੂੰ ਉਹਨੇ ਕਰਿਆ, ਡਾਕਟਰ ਨੇ ਬੁਲਾਇਆ ਤਾ।
ਠੀਕ ਹੈ।
ਜਿਹੜੇ ਮੈਂ ਦਾਖਲ ਤਾ ਨਾ, ਡਾਕਟਰ ਕਹਿੰਦੇ ਕਿ ਮੈਨੂੰ ਦੱਸ ਕੇ ਜਾਈਂ, ਦਵਾਈ ਦੇ ਦਿੱਤੀ ਸੀ ਮੈਨੂੰ 5-6 ਦਿਨ ਦੀ। ਤੇ ਮੈਂ ਕਿਹਾ ਚਲੋ ਡਾਕਟਰ ਨੂੰ ਦਿਖਾ ਕੇ ਆਉਣਾ, ਨਾਲੇ ਪਾਸਪੋਰਟ ਦੇ ਉੱਥੇ ਉਹਨੂੰ ਕਰਾ ਕੇ ਆਉਣਾ।
ਹਾਂ, ਠੀਕ ਹੈ। ਕਰਾ ਲੈ, ਇਹ ਤਾਂ ਜ਼ਰੂਰੀ ਆ।
ਠੀਕ।
ਜਿੱਕਣਾ ਹੁਣ
ਆਧਾਰ ਕਾਰਡ ਠੀਕ ਕਰਾ ਲੈ, ਹਾਂ। ਬਾਕੀ ਤੇਰਾ ਆਪੇ ਬਣ ਜਾਣੇ ਫਿਰ।
ਜਿੱਕਣਾ ਹੁਣ ਤੇਰੀ ਭਾਣਜੀ ਕਹਿੰਦੀ ਸੀ ਮੈਂ ਤੈਨੂੰ ਆਸਟ੍ਰੇਲੀਆ ਘੁਮਾਉਣਾ, ਹੁਣ ਤੇਰਾ ਆ ਤਾਂ ਲੋਟ ਨਹੀਂ ਹੈਗਾ।
ਉਹ ਤਾਂ ਕਹਿੰਦੀ, ਮਾਮੇ ਤੈਨੂੰ ਉੱਥੇ ਮੈਂ ਲੈ ਜਾਣਾ ਡੈਡੀ ਨੂੰ ਤੈਨੂੰ। ਕਹਿੰਦੀ ਆਸਟ੍ਰੇਲੀਆ, ਪਰ ਮੈਂ ਤਾਂ ਨਾਂ ਪਤਾ ਨਿਊਜ਼ੀਲੈਂਡ, ਪਤਾ ਆਸਟ੍ਰੇਲੀਆ ਹੈ।
ਆਸਟ੍ਰੇਲੀਆ ਹੈ।
ਡੈਂਟਲ ਦਾ ਆਪਣਾ ਹੋਟਲ ਉਹ ਕਰਿਆ ਹੋਇਆ, ਦੁਕਾਨ ਕਰੀ ਹੋਈ।
ਬਸ ਠੀਕ ਹੈ।
ਹੁਣ ਤੂੰ ਪਹਿਲਾਂ ਤਾਂ ਆਹ ਕਰਾ ਆਪਣਾ ਸੈੱਟ।
ਹਾਂ।
ਉਹਦੇ ਬਾਅਦ ਦੇਖਦੇ ਫਿਰ, ਮੈਂ ਜਮ੍ਹਾਂ ਤਾਂ ਮੈਂ ਹੀ ਕਰਾ ਦੂੰਗਾ।
ਇੱਕ ਹੋਰ ਮੇਰੀ ਭਾਣਜੀ ਦਾ ਫੋਨ ਆਇਆ, ਫੋਨ ਆਈ ਜਾਂਦੇ ਨੂੰ ਅਮਰੀਕਾ ਤੇ।
ਹਾਂ।
ਜੀਤ, ਚਰਨਜੀਤ ਪ੍ਰਾਹੁਣਾ ਗਿਆ ਹੋਇਆ। ਉਹ ਕਹਿੰਦੇ ਵੀ ਹਾਲ ਚਾਲ ਪੁੱਛਦੇ ਤੇ ਵੀ ਬਿਮਾਰ ਦਾ ਪਤਾ ਲੱਗਿਆ ਉਹਨੂੰ। ਮੈਂ ਕਿਹਾ ਠੀਕ ਹੈ, ਮੈਂ ਹੁਣ ਵੀ ਹੁਣ ਤਾਂ ਚੱਲ ਠੀਕ ਹੈ, ਉਹਨੂੰ ਪਤਾ ਲੱਗਿਆ ਤਾਂ।
ਚੱਲ ਫਿਰ ਜਾ ਆਓ।
ਹਾਂ।
ਮੈਂ ਪ੍ਰਧਾਨ ਬਾਈ ਨੂੰ ਸਮਾਨ ਜਿਹਾ ਦੇ ਕੇ ਆਉਣਾ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ।
ਨਾ ਬਾਪੂ, ਤੈਨੂੰ ਯਾਦ ਕਰਦੇ ਰਹੇ ਅਸੀਂ। ਮੈਂ ਤੈਨੂੰ ਯਾਦ ਕਰਦੇ, ਆਏ ਬਹਿ ਜਾ।
ਹਾਂ ਜੀ, ਬੈਠ, ਬੈਠੇ।
ਧੁੱਪਾਂ ਮਕਾਨ ਬਹਿ ਜਾ ਉੱਥੇ। ਤੇ ਨਨਕਾਣਾ ਸਾਹਿਬ ਦੇ ਕਹਿੰਦੇ ਤੇ।
ਨਨਕਾਣਾ ਸਾਹਿਬ ਕਿਆ, ਮੇਰਾ 47 ਚ ਜਨਮ ਹੋਇਆ ਜੀ। ਪਾਕਿਸਤਾਨ ਦੇ 90 ਚੱਕ ਵਿੱਚ ਮੇਰਾ ਜਨਮ ਹੋਇਆ, ਜਦ ਮੈਂ 3 ਮਹੀਨੇ ਦਾ ਤਾ। ਫਿਰ ਜਦ ਹੱਲੇ ਪਏ ਆ, ਫਿਰ ਇੱਧਰ ਆ ਗਏ ਪੰਜਾਬ ਵਿੱਚ। ਮਾਹਲਾ ਝੱਡੀਆਂ ਰੋਪੜ ਜ਼ਿਲ੍ਹਾ ਹੁਣ। ਹੁਣ ਕਿਆ ਕਰਨਾ ਉੱਥੇ ਜਾ ਕੇ?
ਤਾਂ ਅੱਜ ਕਹਿੰਦੇ ਪਾਪਾ।
ਨਨਕਾਣਾ ਸਾਹਿਬ।
ਹੈਂ?
ਨਨਕਾਣਾ ਸਾਹਿਬ।
ਹੁਣ ਕਿਆ ਕਰਨਾ ਉੱਧਰ?
ਬਾਪੂ ਆਪਣਾ ਪਿਛੋਕੜ ਦੇਖ ਆਈਂ।
ਆਹੋ, ਹੁਣ ਪਿਛੋਕੜ ਕਿਆ ਦੇਖਣਾ, ਹੁਣ ਤਾਂ ਗਾਹਾਂ ਦੀ ਤਿਆਰੀ ਆ।
ਨਾਲੇ ਕਹਿੰਦੇ ਗਾਂ ਵੀ ਨਹੀਂ ਜਾਣ ਦਿੰਦੇ।
ਹੈਂ?
ਥੋੜ੍ਹਾ ਬਾਉਂਡਰੀ ਏਰੀਆ 'ਚ।
ਨਹੀਂ, ਨਨਕਾਣਾ ਸਾਹਿਬ ਤਾਂ ਅੰਦਰ ਜਾ ਸਕਦੇ ਆ ਨਾ, ਪੂਰੇ ਵੀ ਪਾਕਿਸਤਾਨ ਦੇ।
ਜਾ ਸਕਦੇ, ਉਹਦੇ ਨਾਲ ਤੁਹਾਨੂੰ ਸਿਕਿਉਰਿਟੀ ਮਿਲੂਗੀ, ਜਾਣਾ ਵੀ ਆ।
90 ਚੱਕ ਦਾ ਜਨਮ ਮੇਰਾ।
ਹਾਂ।
ਬਾਪੂ, ਤੇਰੀ ਕਿਸਮਤ 'ਚ ਹੈ ਨਹੀਂ ਫਿਰ।
ਤੇ ਉਹ ਹੈ ਮੈਂ ਜੰਮਾ ਉੱਥੇ ਆ, ਮੈਂ ਇੱਧਰ ਆ ਕੇ ਮਰਨਾ ਇੱਧਰ ਆ।
ਨਹੀਂ।
ਜਨਮ ਮੇਰਾ ਪਾਕਿਸਤਾਨ ਵਿੱਚ ਆ।
ਤੈਨੂੰ ਦੇਖ ਲੈ ਕਿੰਨੀ ਤਿਆਰੀ ਤੇਰੀ ਹਜ਼ੂਰ ਸਾਹਿਬ ਦੀ ਅਸੀਂ ਕਰੀ ਆ, ਤੂੰ ਆ ਕੇ ਫਿਰ ਮੌਕੇ ਪਰ ਫੇਰ ਮੁੱਕਰ ਗਿਆ।
ਹੋਰ।
ਬਾਕੀ
ਨਹੀਂ ਬਾਪੂ, ਮਾੜਾ ਮੋਟਾ ਯਾਦ ਆ ਤੈਨੂੰ ਪਾਕਿਸਤਾਨ ਦਾ ਉੱਥੇ?
ਹੁਣ ਦਮ ਚੜ੍ਹਦਾ, ਹੁਣ ਜਾ ਨਹੀਂ ਹੋਣਾ ਹੈਗਾ। ਹੁਣ ਜੇ ਉੱਧਰ ਹੀ ਮਰੂਗਾ ਫਿਰ ਮੈਂ ਜਾ ਕੇ ਜੇ। ਮੇਰੇ ਜਨਮ ਉੱਧਰ ਹੋਇਆ, ਮਰੂਗਾ ਪੰਜਾਬ ਵਿੱਚ।
ਇਹ ਘਰ ਨਹੀਂ ਛੱਡਣਾ ਚਾਹੁੰਦਾ।
ਹਾਂ, ਸਾਡੇ ਬਾਪੂ ਦਾ ਮੋਹ ਬਹੁਤ ਹੈ ਬਾਈ ਘਰ ਨਾਲ।
ਪਹਿਲਾਂ ਤੇ ਉਹ ਪਤਾ ਨਹੀਂ ਕਿਆ ਚੱਕਰ ਆ।
ਉਹ ਤਾਂ ਛੱਡਣਾ ਪੈਣਾ।
ਹਰ ਭੂਆ ਨੂੰ ਸਭ ਪਤਾ ਉੱਥੇ ਪਾਕਿਸਤਾਨ ਦਾ।
ਹਾਂ।
ਹੈਨਾ?
ਭੂਆ ਨੂੰ ਪਤਾ।
ਆਪਣੇ ਮਾਨਗੜ੍ਹ ਵਾਲੇ ਰਿਸ਼ਤੇਦਾਰ ਜਿਹੜੇ, ਹਾਂ, ਭਾਜੀ ਤਾਏ ਰਹੀ।
ਤਾਇਆ ਜਾਇਆ ਕਰਦਾ ਤਾ।
ਉਹ ਤਾਂ ਜਾਂਦੇ ਉਹਦੇ।
ਜਾ ਕੇ ਆਇਆ ਕਰਦਾ ਤਾ ਉਹ।
90 ਚੱਕ ਵਿੱਚ ਰਹਿੰਦੇ ਤੇ।
ਹਾਂ।
ਹਾਂ।
ਬੰਤ ਬਾਈ ਵੀ ਜਾਇਆ।
ਜ਼ਿਲ੍ਹਾ ਕਿਹੜਾ ਤਾ ਬਾਪੂ?
ਕਈ ਵੇਲਾ ਜਾਇਆ ਆ ਤੇ।
ਜ਼ਿਲ੍ਹਾ ਲਾਇਲਪੁਰ ਤੋਂ ਪਤਾ ਨਹੀਂ ਕਿ ਮੈਂ ਛੋਟਾ ਜਿਹਾ ਤਾਂ ਮੈਨੂੰ ਤਾਂ ਪਤਾ ਨਹੀਂ ਜ਼ਿਲ੍ਹੇ ਦਾ।
ਲਾਇਲਪੁਰ। ਹਾਂ, ਹੁਣ ਤਾਂ ਬਾਪੂ ਤੇਰੀ ਹੋ ਗਈ ਉਮਰ 80 ਦੇ ਗੇੜ ਮਾ ਤਾਂ ਹੋ ਗਈ।
75, 76 ਸਾਲ ਦੀ ਹੋ ਗਈ ਉਹ।
76 ਸਾਲ ਦੀ ਹੈ ਨਾ?
ਹਾਂ।
ਫੇਰ ਵੀ ਦੇਖ ਲੈ ਬਾਈ, ਬਾਪੂ ਕਾਇਮ ਆ, ਇਹਨੂੰ ਰੋਕਦੇ ਬਥੇਰੇ ਨਾ ਕਰ ਡੰਗਰਾਂ ਦਾ, ਪਰ ਹਟਦਾ ਨਹੀਂ। ਆ ਦੇਖ ਲੈ, ਆਹ ਡੰਗਰ ਰੱਖੇ ਵੇ ਆ। ਹਟਦਾ ਨਹੀਂ, ਇਹਨੂੰ ਬਹੁਤ ਰੋਕਦੇ ਆ ਵੀ ਰਹਿਣ ਦੇ ਤੂੰ। ਇਹ ਕਹਿੰਦਾ ਮੇਰੇ ਤੇ ਵਿਹਲਾ ਰਹਿ ਨਹੀਂ ਹੁੰਦਾ। ਕਹਿੰਦਾ ਜੇ ਮੈਂ ਵਿਹਲਾ ਰਹਿ ਗਿਆ, ਬਸ, ਕਹਿੰਦਾ ਹੱਡ ਪੈਰ ਖੜ੍ਹ ਜਾਣੇ ਫਿਰ ਮੇਰੇ। ਚੱਲ ਬਾਪੂ, ਬੁਲਾ ਦੇ ਸਤਿ ਸ੍ਰੀ ਅਕਾਲ ਤੂੰ ਤਾਂ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਮਿਲੋ ਪ੍ਰਧਾਨ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਬਾਈ ਆਪਣਾ ਰਿਸ਼ਤੇਦਾਰ ਵੀ ਹੈ ਬਾਈ।
ਹਾਂ ਬਾਈ। ਤੇ ਸੀਪੇ ਨੂੰ ਵਧਾਈਆਂ ਭਾਈ ਨਵੇਂ ਚੈਨਲ ਦੀਆਂ।
ਪ੍ਰਧਾਨ ਬੋਲਦੇ ਕਿ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਸਟਾਰਟ ਹੋ ਗਏ ਹੁਣ, ਆਪਾਂ ਇਹੀ ਕੁਛ ਲਾਉਣਾ ਹੁਣ।
ਪ੍ਰਧਾਨ ਬਾਈ ਨੇ ਉੱਪਰ ਕੋਈ ਚੀਜ਼ ਮੰਗਾਈ ਤੀ।
ਭਾਈ, ਆ ਮੰਗਾਈ ਤੀ ਬਾਲਟੀ।
ਚੱਲ ਪ੍ਰਧਾਨ ਬਾਈ, ਤੇਰਾ ਮਕਾਨ ਵੀ ਦਿਖਾਈਏ ਹੁਣ। ਲੋਕ ਕਹੀ ਜਾਂਦੇ ਪ੍ਰਧਾਨ ਕਾਹਦੇ ਕਹਿੰਦੇ ਆ, ਮੈਂ ਕਿਹਾ ਜੀ ਪ੍ਰਧਾਨ ਜੀ ਪਹਿਲਾਂ ਕਲੱਬ ਦੇ ਪ੍ਰਧਾਨ ਸੀਗੇ।
ਹਾਂ, ਕਲੱਬ ਦੇ ਰਹੇ, ਫਿਰ ਡੇਅਰੀ ਦੇ ਰਹੇ ਸੀ।
ਆਹ ਪਾਈ ਬਾਈ ਪ੍ਰਧਾਨ ਬਾਈ ਨੇ ਕੋਠੀ। ਆਹ ਵਧੀਆ ਬਾਈ ਜੰਗਲੇ ਕਰੇ ਯਾਰ।
ਹਾਂ, ਹਾਂ।
ਹਨਾ?
ਹਾਂ, ਹਾਂ।
ਆਹ ਟ੍ਰੈਂਡ ਚੱਲਦਾ ਹੁਣ।
ਹੋਰ ਕਿਆ ਸੀ?
ਮੂਸੇ ਵਾਲੇ ਦੀ ਕੋਠੀ ਨੂੰ ਵੀ ਆਹੀ ਆ।
ਹਾਂ, ਹਾਂ, ਠੀਕ ਹੈ।
ਹਨਾ? ਕਿੰਨਾ ਕੁ ਰਹਿ ਗਿਆ ਕੰਮ?
ਚੱਲ। ਤਾਂ ਲੰਬਾ ਚੌੜਾ ਕੰਮ ਆ, ਆਹ ਪੌੜੀ ਜਿਹੀ ਢਾਹ ਕੇ ਇੱਧਰ ਨੂੰ ਬਣਾਉਣੀ ਆ ਹੁਣ।
ਅੱਛਾ, ਇਹ ਕਾਹਦੇ ਢਾਹ ਤੀ?
ਗੱਭੇ ਦੇ ਵਿੰਗੀ ਹੋ ਗਈ ਸੀ ਸੀਪੇ ਇਹ।
ਅੱਛਾ।
ਅੱਜ ਤਾਂ ਬਾਲਟੀ ਰੱਖ ਦਿਓ।
ਲਓ ਜੀ, ਹੁਣ ਟੌਪ ਤੇ ਆ ਗਏ।
ਹਾਂ, ਟੌਪ ਤੇ ਆ ਗਏ ਭਾਈ।
ਐ ਗੱਲਬਾਤ ਬਣਾ ਤੀ ਪ੍ਰਧਾਨ ਨੇ ਬਾਈ ਐਨ ਪੂਰੀ।
ਔਰ ਕਿਆ ਬਣੇ ਹੁਣ ਤੇਰਾ ਸੀਪੇ 2 ਮਹੀਨੇ ਹੋ ਗਏ ਲੱਗਿਆ ਨੂੰ।
ਅੱਛਾ। ਨਿਬੜਨੇ ਚ ਨਹੀਂ ਆਉਂਦਾ ਇੰਨੀ ਛੇਤੀ।
ਹਾਂ, ਹੁਣ ਨਿਬੜ ਜੂਗਾ।
ਜਸਵੀਰ ਬਾਈ ਕਹਿੰਦਾ ਮੈਂ 2 ਮਹੀਨੇ में ਪਾਉਣਾ, ਪਰ ਨਹੀਂ ਪੈਣਾ ਨਹੀਂ।
ਮੈਂ ਕਹਿੰਦਾ ਵੀ 2 ਮਹੀਨੇ ਖੜਾ ਹੋ ਜਾਵੇ ਵਧੀਆ।
ਹਾਂ।
ਨਵੀਂ ਜਗ੍ਹਾ ਮਕਾਨ ਪਾਉਣਾ ਸੌਖਾ।
ਹਾਂ।
ਜਿਹੜਾ ਪੱਟ ਪਟੀਆ ਕਰਕੇ ਸੀ ਉਹ ਬਹੁਤ ਔਖਾ।
ਉਹ ਬਹੁਤ ਔਖਾ, ਸਹੀ ਗੱਲ ਹੈ।
ਨਵੀਂ ਜਗ੍ਹਾ ਤੇ ਨਿਊ ਚੱਕ ਠਾਹ ਬਾਹਰ।
ਠਾਹ ਬਾਹਰ।
ਹਾਂ, ਹੁਣ ਨਿਊ ਵੀ ਕਿਸੇ ਗੱਲ ਕਰੇ ਪੱਟਣੀ, ਪਹਿਲਾਂ ਗਟਕਾ ਚੱਕਣਾ ਪੈਣਾ।
ਤੇਰੇ ਪਹਿਲਾਂ ਆਹ ਜਿਹੜੇ ਵੱਧ ਰਹੇ ਆ, ਉਧੇੜ ਕੇ ਨਾਲ ਜੁਆਇੰਟ ਕਰੇ ਆ, ਹੈਂ? ਕਿੰਨਾ ਟਾਈਮ ਲੱਗਦਾ ਉਹਨਾਂ ਪਰ?
ਹਾਂ, ਹਾਂ, ਹੋਰ ਕਿਆ।
ਬਾਕੀ
ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਸੀਪੇ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬਹੁਤ ਵਧੀਆ ਬੰਦਾ ਬਾਈ, ਬੇਸੁਖੀ।
ਤੇ ਪ੍ਰਧਾਨ, ਇੱਕ ਬਾਈ ਦਾ ਮੈਨੂੰ ਕਮੈਂਟ ਆਇਆ, ਕਹਿੰਦਾ ਬਾਈ ਦੱਲੀ ਦਾ ਘਰ ਦਿਖਾ। ਬਾਈ, ਦੱਲੀ ਦਾ ਘਰ ਤੁਹਾਨੂੰ ਦੂਰ ਤੋਂ ਦਿਖਾਉਂਦੇ ਆ।
ਦੱਲੀ ਦਾ ਘਰ ਉਹ ਭਾਈ, ਇਹ ਟੈਂਕੀ ਹੈ ਮੇਰੇ ਸਾਹਮਣੇ।
ਜ਼ੂਮ ਕਰਕੇ ਆਹ ਹੈ ਬਾਈ ਦੱਲੀ ਦਾ। ਇੱਕ ਬਾਈ ਥੋੜ੍ਹੀ ਜਿਹੀ ਮੋਬਾਈਲ ਦੀ ਕੁਆਲਿਟੀ ਘੱਟ ਆ, ਹੌਲੀ ਹੌਲੀ ਆਪਾਂ ਮੋਬਾਈਲ ਵੀ ਲਵਾਂਗੇ, ਠੀਕ ਨਹੀਂ ਪ੍ਰਧਾਨ?
ਹਾਂ, ਦੱਲੀ ਦੇ ਮੂਡ ਪਰ ਆ।
ਦੱਲੀ ਦੇ ਮੂਡ ਪਰ ਆ।
ਕਈ ਵਾਰ ਮੈਨੂੰ ਦੇਖ ਕੇ ਮੁੱਛਾਂ ਚੜਾਈ ਜਾਂਦਾ, ਉੱਥੇ ਖੜਾ ਢਿੱਡ ਨੂੰ ਐ ਕਰੀ ਜਾਊਗਾ ਵੀ ਅੱਜ ਖਾ ਆਇਆ ਮੈਂ, ਸਮਾਨ ਖਾ ਆਇਆ ਪੂਰਾ।
ਅੱਛਾ।
ਸਾਹਮਣੇ ਖੜਾ ਰਹਿੰਦਾ।
ਅੱਛਾ, ਅੱਛਾ।
ਮੋਦੀ ਦਾ ਰੇਹੜੀ ਲੱਤੀ ਵੀ ਤੀ ਦੱਲੀ ਦੀ।
ਹਾਂ।
ਮੈਂ ਕਿਹਾ ਤੂੰ ਮੇਰਾ ਰੇੜਾ ਲੈ ਜਾ, ਵੀ ਰੇੜੇ 'ਚ ਮੈਂ ਗਟਕਾ ਸਿੱਟ ਕੇ ਆਉਣਾ ਤਾ, ਵੀ ਆਲੇ ਦੁਆਲੇ ਖਿੰਡੂਗਾ ਨਹੀਂ।
ਹਾਂ, ਹਾਂ।
ਕਹਿੰਦਾ ਚੱਲ ਠੀਕ ਆ। ਬਾਅਦ ਚ ਕਹਿੰਦਾ ਨਹੀਂ, ਤੂੰ ਮੈਨੂੰ ਰੇੜਾ ਹੀ ਦੇ ਦੇ।
ਅੱਛਾ।
ਦੇਖ ਲੈ ਤੂੰ।
ਮੂੜੀ ਬੰਦਾ।
ਮੂੜੀ ਬੰਦਾ ਦੱਲੀ ਬਾਹਰ।
ਮੂੜੀ ਬੰਦਾ।
ਹਾਂ, ਜਦ ਤੈਨੂੰ ਹਾਂ ਕਹਿਤੀ, ਫਿਰ ਹਾਂ ਹੀ ਹਾਂ।
ਹਾਂ ਹੀ ਹਾਂ।
ਹਾਂ।
ਇਹ ਰੱਬ ਦੇ ਭੇਜੇ ਫੱਕਰ ਬੰਦੇ ਆ ਇਹ।
ਹਾਂ, ਫੱਕਰ ਬੰਦੇ, ਹੁਣ ਫੱਕਰ ਦੀ ਉਹ ਚੱਲਣੀ ਬਈ, ਇਹਦੇ ਕੋਲ 20 ਆ ਜਾਂਦੇ ਆ।
ਹਾਂ।
ਗੰਨਾ ਘੜਨੇ ਵਾਲੇ।
ਹਾਂ।
ਜਿਹਨੂੰ ਇਹਨੇ ਹਾਂ ਕਰਨੀ ਆ, ਹਾਂ, ਉਹਨੂੰ ਕਹਿਣਾ ਵੀ ਇਹਦਾ ਛਿੱਲਣਾ ਹੀ ਛਿੱਲਣਾ।
ਬਸ ਠੀਕ ਹੈ। ਸਾਰੇ ਮੰਨਦੇ ਆ ਇਹਦੀ, ਹਾਂ। ਪੂਰੀ ਚੱਲਦੀ ਇਹਦੀ।
ਹਾਂ, ਦੱਲੀ ਰਾਹੀਂ ਭਾਈ ਸਵੇਰੇ ਕਿਲੋ ਦੁੱਧ ਵੀ ਦਿੰਦੇ ਭਈਆਂ ਨੂੰ ਰੋਜ਼।
ਫੇਰ?
ਕੱਖ ਕੰਡੇ ਵੱਢ ਦਿੰਦੇ ਉਹ।
ਦੇਖ ਲੈ।
ਰੋਜ਼, ਕਈ ਸਾਲ ਹੀ ਹੋ ਗਏ ਸੀ ਇੱਥੇ।
ਫਿਰ ਭਈਆਂ ਦਾ ਠੇਕੇਦਾਰ ਤਾਂ ਦੱਲੀ ਓ ਆ।
ਦੱਲੀ, ਤਾਂ ਹੀ ਮੰਨਦੇ ਦੱਲੀ ਦੀ।
ਆਪਾਂ ਉਹਨਾਂ ਨੂੰ ਕਹੀ ਜਾਂਦੇ ਦਲੀਪ ਭਰਾ ਨੂੰ।
ਨਹੀਂ, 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 ਨਹੀਂ।
ਮੈਂ ਤਾਂ ਹੁਣ ਦੱਲੀ ਦੇ ਪੈਰ ਫੜੇ ਕਰਨੇ ਆ।
ਹਾਂ, ਠੇਕੇਦਾਰ ਦੱਲੀ।
ਦੱਲੀ ਨੂੰ ਕਹਿਣਾ ਬਾਈ ਮੇਰੀ ਸਾਈ ਬੁੱਕ ਕਰ ਲੈ ਹੁਣ।
ਹਾਂ।
ਹੈਂ?
ਹਾਂ, ਭਈਆਂ ਜਾਂ ਵਿਹਲੇ ਆ ਨਾ, ਹਾਂ, ਕੱਖ ਕੰਡਾ ਉਹਨਾਂ ਨੇ ਕਰਨਾ।
ਠੀਕ ਹੈ।
ਹਾਂ, ਹੁਣ ਦੇਖ ਲੈ, ਦੋ ਜਣੇ ਸਵੇਰੇ ਮੈਨੂੰ ਲੱਗਦੀ ਕੱਖ ਵੱਢ ਲਿਆਈ ਦੇ ਜਾ ਕੇ।
ਕੰਮ ਆ ਪੂਰਾ ਦੱਲੀ ਬੰਦਾ।
ਕੰਮ ਬਹੁਤ ਆ, ਕੰਮ ਬਹੁਤ।
ਮੈਂ ਕਹਿੰਦਾ 30-40 ਕਿੱਲਿਆਂ ਦੀ ਖੇਤੀ ਕਰਦੇ ਆ।
ਕਰਦੇ ਆ ਭਾਈ, ਕਰਦੇ ਆ।
ਹੈਂ?
ਟਰੈਕਟਰ ਲੈ ਗਿਆ ਜਦ।
ਹਾਂ।
ਟਰੈਕਟਰ ਪੁੱਠਾ ਹੋਇਆ ਤਾਂ ਖੈਰ ਬਚਾਅ ਹੋ ਗਿਆ ਵਿਚਾਰੇ ਦਾ, ਟਰੈਕਟਰ ਵੀ ਬਚ ਗਿਆ, ਇੰਨਾ ਨੁਕਸਾਨ ਨਹੀਂ ਹੋਇਆ।
ਮੇਲੇ ਨੂੰ ਗਿਆ ਤਾ?
ਮੇਲੇ ਨੂੰ ਗਿਆ ਤਾ ਧਨੌਰੀ ਲਾਗ।
ਹਾਂ।
ਕਹਿੰਦਾ ਰੇਕ ਆ ਕੇ ਪੁੱਛੇ ਕਰੇ ਵੀ ਡਰਾਈਵਰ, ਕਹਿੰਦਾ ਕਿ ਅਗਲਾ ਕਹੇ ਕਰੇ ਵੀ ਆਹ ਡਰਾਈਵਰ, ਕਹਿੰਦਾ ਮੇਰੇ ਕੋਲ ਯਕੀਨ ਹੀ ਨਾ ਕਰੇ ਕੋਈ।
ਅੱਛਾ।
ਇਹ ਟਰੈਕਟਰ ਚਲਾਉਂਦਾ। ਅੱਛਾ। ਦੇਖ ਲੈ। ਕਹਿੰਦਾ ਕਿਸੇ ਨੇ ਯਕੀਨ ਨਹੀਂ ਕਰਿਆ ਹੈਗਾ।
ਅੱਛਾ।
ਹਾਂ ਵੀ ਇਹ ਡਰਾਈਵਰ ਆ।
ਅੱਛਾ।
ਹਾਂ, ਕਹਿੰਦਾ ਭਾਈ ਮੈਂ ਸਾਈਡ ਹੋ ਕੇ ਖੜ ਗਿਆ ਫਿਰ। ਦੇਖ ਲੈ।
ਚੱਲ ਪ੍ਰਧਾਨ, ਤੇਰੀ ਕੱਲ੍ਹ ਨੂੰ ਫਿਰ ਜੀਰੀ ਵੀ ਦਿਖਾਵਾਂਗੇ।
ਹਾਂ, ਠੀਕ ਆ।
ਪੱਕੀ ਵੀ, ਹੈ ਨਾ?
ਹਾਂ, ਹਾਂ, ਹਾਂ।
ਚਲੋ।
ਬਸ ਨੰਬਰ ਲੱਗੇ ਜਾਣਾ ਹੁਣ।
ਲੱਗ ਜਾਣਾ, ਲੱਗ ਜਾਣਾ।
ਹਾਂ।
ਕਾਲੇ ਦੀ ਤਿਆਰੀ ਆ।
ਹਾਂ, ਬਾਕੀ ਹੋਰ ਤਾਂ ਭਾਈ ਦਿਖਦਾ ਸਾਰਾ ਪਿੰਡ ਏ।
ਸਾਰਾ ਪਿੰਡ ਏ ਬਾਈ ਮਾਹਲਾ।
ਹਾਂ ਭਾਈ, ਮਾਹਲਾਂ ਦਾ ਏ। ਆ ਬੈਕ ਸਾਈਡ ਝੱਲੀਆਂ।
ਤਕਰੀਬਨ ਬਾਈ ਸਾਡੇ ਪਿੰਡ ਨਾਲੇ ਨਾਲ ਦੀਆਂ।
ਹਾਂ, 2 ਕਿਲੋਮੀਟਰ ਲੰਘਦੇ ਨਹੀਂ ਜਾਂ ਪਿੰਡ ਆ ਜਾਂਦਾ।
ਹਾਂ।
6 ਕਿਲੋਮੀਟਰ।
ਆਪਣੇ ਤਾਂ ਕਿਲੋ ਕਿਲੋਮੀਟਰ ਤੇ ਪਿੰਡ ਹੈ।
ਕਿਲੋ ਕਿਲੋਮੀਟਰ ਤੇ ਭਾਈ ਪਿੰਡ ਆ।
ਮਾਲਵੇ ਪਿੰਡ ਏ ਬਹੁਤ ਦੂਰ ਦੂਰ ਆ।
ਹਾਂ।
ਪਰ ਉੱਥੇ ਕੱਲੇ ਕੱਲੇ ਘਰ ਕੋਲ 30-30, 40-40 ਕਿੱਲੇ ਹੈਗੇ ਆ।
ਹੁਣ ਬਾਈ ਤਾਂ ਜ਼ਮੀਨ ਹੀ ਨਹੀਂ ਹੈਗੀ ਐਡੀ।
ਸਾਡੇ ਜ਼ਮੀਨ ਨਹੀਂ ਹੈਗੀ ਯਾਰ, ਸਾਡੇ ਪਾਣੀ ਬਹੁਤ ਆ।
ਹਾਂ, ਪਾਣੀ ਜਿੰਨੀ ਹੁਣ ਜ਼ਮੀਨ ਜ਼ਿਆਦਾ ਹੋ ਗਈ, ਪਾਣੀ ਖਾਂਦੀ ਆ।
ਪਾਣੀ ਖਾਂਦੀ ਆ।
ਵਧੀਆ ਪੱਕੀ ਫਸਲ ਆ, ਠੀਕ ਨਹੀਂ ਗੱਲ?
ਹਾਂ।
ਸਾਡੇ ਬੂਟੇ ਹੀ ਬਹੁਤ ਆ।
ਬੂਟੇ ਹੀ ਬਹੁਤ ਆ, ਉਹੀ ਤਾਂ ਹੈ।
ਹਾਂ, ਆ ਦੇਖ ਲੈ, ਭੌਵਾਲ ਪਿੰਡ ਆ ਭਾਈ, ਦਿਖਦਾ ਨਹੀਂ ਹੈਗਾ।
ਦਿਖਦੇ ਨਹੀਂ ਪਿੰਡ। ਆਹ ਵਧਣੇ ਆਪਣੇ, ਘਟਣੇ ਨਹੀਂ ਬੂਟੇ।
ਹਾਂ, ਵਧਣੇ।
ਆਹ ਦੇਖੋ ਬਾਈ, ਚੰਡੀਗੜ੍ਹ ਵੀ ਐਨ ਪੂਰਾ ਮੀਂਹ ਪੈ ਰਿਹਾ, ਐਨ ਪੂਰਾ। ਪਿੰਡ ਫੋਨ ਕਰਿਆ ਤਾਂ ਕਹਿੰਦੇ ਇੱਥੇ ਵੀ ਪੂਰਾ ਮੀਂਹ ਪੈ ਰਿਹਾ। ਆਹ ਦੇਖੋ, ਇੱਥੇ ਬਾਈ IPL ground ਹੈ, ਦਿਖ ਨਹੀਂ ਰਿਹਾ, ਇੰਨਾ ਮੀਂਹ ਪੈ ਰਿਹਾ। IPL ground ਵੀ ਨਹੀਂ ਦਿਖ ਰਿਹਾ। ਆ ਬਾਈ ਹਿਮਾਚਲ 'ਚ ਵੀ ਪੂਰਾ ਪੈ ਰਿਹਾ ਮੀਂਹ।
ਉਹ ਜੈਂਤੀ ਦੇਵੀ ਮਾਤਾ ਦਾ ਮੰਦਿਰ ਇੱਧਰ। ਕਸੌਲੀ ਨਹੀਂ ਉਰੇ ਤੇ ਦਿਖਦਾ ਐਨ ਪੂਰਾ ਸਾਫ਼, ਅੱਜ ਕਸੌਲੀ ਵੀ ਨਹੀਂ ਦਿਖ ਰਿਹਾ। ਪੂਰੀ ਸਪੀਡ ਨਾਲ ਪੈ ਰਿਹਾ ਮੀਂਹ। ਪੂਰਾ ਐਨ ਬੱਦਲ ਐਨ ਪੂਰਾ ਘੁਰਿਆ ਪਿਆ। ਬਾਈ ਹੁਣ ਚੱਲੇ ਆਪਾਂ ਪਿੰਡ ਨੂੰ, ਬਾਕੀ ਤੁਹਾਨੂੰ ਪਿੰਡ ਜਾ ਕੇ ਦਿਖਾਉਂਦੇ ਆ ਕਿਆ ਪੋਜੀਸ਼ਨ ਆ ਮੀਂਹ ਦੀ, ਵੀ ਪਿੰਡ ਹੈਗਾ ਜਾਂ ਨਹੀਂ। ਵੈਸੇ ਘਰਾਂ ਫੋਨ ਕਰਿਆ ਤਾਂ ਕਹਿੰਦੇ ਉੱਥੇ ਪੂਰਾ ਮੀਂਹ ਪੈ ਰਿਹਾ। ਹੁਣ ਤੁਹਾਨੂੰ ਮਿਲਦੇ ਜਾ ਕੇ ਪਿੰਡ। ਲਓ ਬਾਈ, ਪਹੁੰਚ ਗਏ ਆਪਾਂ ਮੁੱਲਾਂਪੁਰ ਸ਼ਹਿਰ। ਮੈਂ ਚੱਲ ਜਾਂਦੇ ਜਾਂਦੇ ਮੁੱਲਾਂਪੁਰ ਸ਼ਹਿਰ ਵੀ ਦਿਖਾਉਂਦੇ ਆ। ਬਾਈ, ਇਹ ਨਿਊ ਚੰਡੀਗੜ੍ਹ ਦੇ ਵਿੱਚ ਆ ਮੁੱਲਾਂਪੁਰ ਗਰੀਬਦਾਸ। ਬਾਈ, ਮੁੱਲਾਂਪੁਰ ਗਰੀਬਦਾਸ ਪਤਾ ਨਹੀਂ ਇਹਨੂੰ ਕਾਹਤੇ ਕਹਿੰਦੇ ਆ। ਜੇ ਕੋਈ ਬਾਈ ਨੇੜੇ ਤੇੜੇ ਦਾ ਕੋਈ ਦੇਖਦਾ ਹੋਵੇ ਹੋਣਾ ਵੀਡੀਓ ਮੁੱਲਾਂਪੁਰ ਦਾ, ਦੱਸਿਓ ਬਾਈ ਕਮੈਂਟਾਂ ਵਿੱਚ। ਵੈਸੇ ਇੱਕ ਬਜ਼ੁਰਗ ਹੈਗੇ ਆ ਉਰੇ 80-85 ਸਾਲ ਦੇ, ਵੈਸੇ ਉਹਨਾਂ ਨੂੰ ਸਾਰਾ ਪਤਾ ਵੀ ਕਾਹਤੇ ਇਹਦਾ ਨਾਂ ਰੱਖਿਆ ਮੁੱਲਾਂਪੁਰ ਗਰੀਬਦਾਸ, ਕਾਹਤੇ ਪਿਆ। ਪੁਰਾਣੇ ਆ ਬਜ਼ੁਰਗ, ਆਪਾਂ ਉਹਨਾਂ ਨਾਲ ਵੀ ਤੁਹਾਨੂੰ ਕਦੇ ਮਿਲਾਵਾਂਗੇ। ਦੇਖੋ ਜੀ, ਮੁੱਲਾਂਪੁਰ ਗਰੀਬਦਾਸ ਬਹੁਤ ਪੁਰਾਣਾ ਸ਼ਹਿਰ ਹੈ ਇਹ। ਮੈਂ ਚਲੋ ਜਾਂਦੇ ਜਾਂਦੇ ਹੁਣ ਪਿੰਡ ਨੂੰ ਚੱਲੇ ਸੀਗੇ, ਮੈਂ ਚਲੋ ਤੁਹਾਨੂੰ ਵੀ ਘੁਮਾ ਆਉਂਦੇ ਆ। ਲਓ ਬਾਈ, ਸਾਡੇ ਇੱਧਰ ਵੀ ਨਦੀ ਚੱਲ ਪਈ, ਸਾਡੇ ਪਿੰਡ ਵਾਲੀ ਨਦੀ ਵੀ ਚੱਲ ਪਈ। ਪੂਰਾ ਮੀਂਹ ਪੈ ਰਿਹਾ। ਇਹ ਬਾਈ ਪਹਾੜਾਂ 'ਚ ਜ਼ਿਆਦਾ ਮੀਂਹ ਪੈਂਦਾ ਨਾ, ਫੇਰ ਆਉਂਦੀ ਨਦੀ ਇਹ। ਮਿਲੋ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਾਸੜ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਦਲਵੀਰ ਠੀਕ ਹੈ?
ਬਸ ਇਹ ਜਿਹੀ ਹੈ।
ਹੈਂ?
ਇਹਦਾ ਇੰਜਣ ਬਲੋ ਜੀ ਮਾਰਦਾ।
ਹੌਲੀ ਹੌਲੀ ਖੁੱਲੂਗਾ।
ਮੇਰੇ ਵਾਲੀ ਕੰਮ ਹੋਇਆ ਪਿਆ।
ਹਾਂ। ਜਦ ਮੋਸ਼ਨ ਜਿਹਾ ਫੜਦਾ ਨਾ ਬੰਦਾ, ਹੱਸਣਾ ਹੋਵੇ ਜਾਂ ਗੱਲ ਕਰਨੀ ਹੋਵੇ, ਹਾਂ, ਫਿਰ ਉਹ ਖੰਘ ਜਿਹੀ ਵਾਂਗੂ ਛੱਡਦੀ ਆ।
ਹਾਂ।
ਗੇਅਰ ਦਾ ਫਸਦਾ।
ਹਾਂ, ਗੇਅਰ ਦਾ।
ਗੇਅਰ ਦਾ ਜਿੱਕਣਾ ਬੀੜੀ ਵਾਲਿਆਂ ਦੇ ਨਹੀਂ ਉਹ ਫੇਫੜੇ ਜਿਹੇ ਹੋਏ ਹੁੰਦੇ ਆ। ਹੈਂ? ਓਕਣਾ।
ਬੁਖਾਰ ਹੈ ਤੇ ਕੁਛ ਵੀ, ਇਹਦੇ ਵਿੱਚ ਜ਼ੁਕਾਮ ਹੋਣਾ, ਜ਼ੁਕਾਮ ਕੇ ਲੰਦਰ ਤੇ ਫਿਰ ਤੈਨੂੰ ਪਤਾ ਛਾਤੀ 'ਚ ਬਲਗਮ ਜਿਹੀ ਫਸ ਜਾਂਦੀ
ਉਹ। ਉਹ ਨਾ ਅੰਦਰ ਨੂੰ ਜਾਂਦੀ, ਨਾ ਉਹ ਬਾਹਰ ਨਿਕਲਦੀ, ਇੱਥੇ ਹੀ ਗੱਭੇ ਜਿਹੇ ਐਂ ਕਰੀ ਜਾਂਦੀ। ਕਿਆ ਹੋ ਗਿਆ?
ਇੱਥੇ ਯਾਰ ਆਹ ਧੂੰਆਂ ਜਿਹਾ ਵਾਂਗਰ
ਉਹ ਹਾਂ, ਹਾਲ ਬਹੁਤ ਲੰਘਿਆ ਉਰੇ ਨੂੰ।
ਇੱਥੇ ਨੂੰ ਖਾਸਾ ਲੰਘਿਆ, ਗਰਦ ਵੀ ਨੀ ਉੜਨੇ ਵਾਲਾ ਕੰਮ, ਉਹ ਦੇਖੀ ਵੀ ਗਰਦ ਵੀ ਨੀ ਉੜ ਸਕਦੀ ਹੈਗੀ। ਗਿਆ ਇਹ ਧੂੰਏ ਮੰਗਣਾ ਫਾਂਟ ਜੀ ਖਾਸੀ।
ਚੱਕਰ ਕਿਆ ਹੈ?
ਮੀਂਹ ਵੀ ਸਵੇਰ ਦਾ ਡੂਮਣਾ ਨਹੀਂ ਹੈਗਾ, ਹੈ ਗਰਦ ਦੀ ਲੱਗੀ।
ਕੋਈ ਸਕੂਟਰੀ ਦਾ ਇੰਜਨ ਉਂਜਨ ਨਾ ਹੋਇਆ, ਦਬਿਆ ਹੋਵੇ।
ਇੱਕ ਪਾਣੀ ਪਿਆ ਹੋਵੇ।
ਹੈਂ?
ਉਹ ਦੇਖ ਹਲੇ ਵੀ ਜਾਂਦੀਆਂ ਉਹ ਬਰੋਲੇ ਜੇ। ਹੈ ਯਾਰ ਕੋਈ ਗੜਬੜ ਹੈ।
ਹੈਂ?
ਚੱਲ।
ਤੇ ਮੀਂਹ ਮੈਂ ਦੇਖ ਲੈ, ਰੱਬ ਦੇ ਰੰਗ ਕਰਦੇ ਤੰਗ।
ਦੇਖਦੇ ਕਰਦੇ ਇਹਦਾ ਵੀ ਸਰਦਾ। ਹਾਂ।
ਘੜੀ ਮਾ ਮੀਂਹ, ਘੜੀ ਮਾ ਹੁਣ ਦੇ ਮੌਸਮ ਸਾਫ਼ ਹੋ ਗਿਆ।
ਮੈਂ ਜਦ 4 ਵਜੇ ਉੱਠਿਆ ਨਾ, ਹੁੰਦੀ ਤਾਂ ਹੈ ਤੀ ਗੜ ਗੜ ਜੀ, ਇੱਧਰ ਹੁੰਦੀ ਸੀ ਦਰਿਆ ਕੰਨੀ ਨੂੰ ਡੂੰਘੀ ਜੀ। ਲਸਕਾਰਾ ਪੈਂਦਾ ਤਾਂ ਬੱਦਲ ਹੈ ਨਹੀਂ, ਉੱਪਰ ਤਾਰੇ ਨਿਕਲੇ ਵੇ। ਮਹਾਂ ਲੈ ਠੀਕ ਹੈ। ਉਹਦੇ ਬਾਅਦ ਜਦ ਅਸੀਂ ਮੈਂਸ ਚੋਣ ਗਏ, ਜਾਂ ਜਾਨ ਮਾਲ ਵੀ ਉੱਠਿਆ ਫਿਰਦਾ ਤਾ। ਮੈਂ ਇਹ ਵੀ ਬੱਦਲ ਕਰਕੇ ਉੱਠਿਆ ਕਰਦੇ, ਇਹਦੇ ਵੀ ਨਿਊਆਂ ਪੱਟੀਆਂ ਹੋਈਆਂ।
ਹਾਂ।
ਜਿਹਦਾ ਕੰਮ ਹੁੰਦਾ ਨਾ ਕੋਈ ਵੀ ਹੈ, ਜੇ ਵਿਆਹ ਕਾਰਜ ਆ ਕਿਸੇ ਕੋਈ, ਫਿਰ ਉਹਨੂੰ ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ।
ਜਾਂ ਕੰਮ ਇੱਕਣਾ ਉਲਝਿਆ ਵਾ ਹੁੰਦਾ।
ਦੇਖ ਲਾ ਮਾਸੜ।
ਮੈਨੂੰ ਕਹਿੰਦਾ ਆਊਗਾ ਮੀਂਹ, ਮਹਾ ਵੀ ਪਤਾ ਨਹੀਂ ਹੈ ਤਾਂ ਮਹਾ ਡੂੰਘਾ ਜਿਹਾ, ਮਹਾ ਨਾ ਇੱਥੇ ਹੀ ਗੜ ਗੜ ਜੀ ਕਰਕੇ ਦਬ ਜਾਣਾ ਥੱਲੇ ਨੂੰ।
ਉਹਦੇ ਬਾਅਦ ਤਾਂ ਬਹੁਤ ਝੱਟ ਲਾ ਗਿਆ।
5:30, 5:45 ਜਦ ਉਤਰਿਆ ਨਾ, ਅਸੀਂ ਗੋਹਾ ਜਿਹਾ ਚੱਕਦੇ ਤੇ ਮੈਸਾਂ ਕੋਲ ਤੇ ਇੱਕ ਟੋਕਰਾ ਮੈਂ ਉੱਥੇ ਸਾਈਕਲ ਅੱਧੇ ਕੁ ਵਿੱਚ ਆਇਆ, ਬਸ ਉੱਥੇ ਹੀ ਭਿਓਤਾ, ਡੈਰੀ ਕੋਲੇ ਮੈਂ ਲਾ ਕੇ ਸਾਈਕਲ ਭਰਿਆ ਵਾ ਟੋਕਰਾ।
ਉਹ ਉੱਕਣਾ ਥੋੜੀ ਪਿਆ ਸੀ ਪੇ ਆ ਗਿਣੀ ਸਿੱਧੀ ਸਿੱਧੀ ਜੀ। ਬੜਾ ਇੱਕੋ ਲਾ ਦੀ ਬਾਲਟੀ ਭਰ ਕੇ ਸੁੱਟਤੀ ਹੁੰਦੀ।
ਚੰਡੀਗੜ੍ਹ ਵੀ ਪੂਰਾ ਪਿਆ ਨਾ ਮੀਂਹ।
ਬਹੁਤ। ਉਰੇ ਬਾਈ 1.5 ਘੰਟਾ ਗੱਡ ਕੇ ਪਿਆ।
ਤਸੱਲੀ ਕਰਾਈ ਆ ਪੂਰੀ।
ਦੇਖ ਲੈ ਹੁਣ ਜੀਰੀਆਂ ਤਾਂ ਹੀ ਕਰਤੀਆਂ ਟੇਢੀਆਂ ਜਿਹੜੀਆਂ ਪੱਕੀਆਂ ਹੋਈਆਂ।
ਪਾਣੀ ਪੂਣੀ ਪਤਾ ਕਾਹਤੇ ਨਹੀਂ ਚੱਲੇ? ਹਰੇਕ ਦੀ ਮੋਟਰ ਬੰਦ ਆ।
ਮੋਟਰ ਬੰਦ ਆ।
ਮੋਟਰ ਬੰਦ ਤੀਆਂ, ਸਭ ਨੇ ਬੰਦ ਕਰੀਆਂ। ਪਤਾ ਕੀ ਮੋਟਰਾਂ ਬੰਦ ਅਗਲੇ ਤਾਂ ਕਰੀਆਂ, ਮੈਂ ਹਰ ਰੋਜ਼ 45 ਚੱਲ ਜੇ ਪਈ ਇੱਕ ਕੱਲ ਨਹੀਂ ਪਿਆ ਹੈਗਾ।
ਰੋਜ਼, ਹਾਂ।
ਹਾਂ।
ਸਮਝਿਆ?
ਉਹਦੀ ਕਸਰ ਅੱਜ ਲਾ ਗਿਆ।
ਪਰਸੋਂ ਭੂਰ ਜੀ ਪਈ ਆ, ਜਿਹਨੇ ਬੰਦੇ ਬਿਮਾਰ ਕਰੇ ਦਲਵੀਰ ਨੇ ਵਿੱਚ ਆ ਕੇ।
ਨਹੀਂ ਤਾਂ ਚੋਈ ਚੱਲ ਪੈਣੀ ਸੀ ਆਪਣੀ।
ਭੂਰ ਜੀ ਨੇ ਬਿਮਾਰ
ਯਾਰ ਦੇਖ ਕਿਆ ਚੱਕਰ ਆ।
ਯਾਰ ਇਹ ਗਰਦ ਜੀ ਉੜ ਕੇ ਜਾਂਦੀ ਇੱਧਰ ਨੂੰ। ਆ ਤਾਂ ਕੋਈ ਉੱਪਰ ਮਕਾਨ ਪਰ ਨਹੀਂ, ਝਾੜ ਚੜਾਈ ਵਾਲਾ ਕੋਈ ਦਿਖਦਾ ਮੈਨੂੰ।
ਹੁਣ ਕਿੱਥੇ ਮਾਸੜ, ਸਾਰੀ ਗਿੱਲੀ ਤੇ ਧਰਤੀ ਪਈ ਆ।
ਧਰਤੀ ਗਿੱਲੀ ਆ, ਫਿਰ ਉਹ ਜਾਂਦੀ ਕਿਆ ਇਹ ਹਵਾ ਜੀ ਉੱਡਦੀ?
ਉਹ ਦੇ।
ਕਿਆ ਪਤਾ।
ਹੈ ਬਰੋਲਾ ਜਿਹਾ ਕੋਈ, ਆ ਤਾਂ ਧੂੰਆਂ ਧਾਂ ਨਾ ਕਿਸੇ ਨੇ ਉੱਧਰ ਕਰਿਆ ਹੋਵੇ।
ਉਹਦੇ ਘਰ ਤੇ ਜਾਂਦਾ ਸੀ, ਇੱਧਰ ਤੇ ਆਉਂਦਾ। ਪਤਾ ਦਿਖਣਾ ਚਾਹੀਦਾ।
ਦੇਖਣਾ ਚਾਹੀਦਾ, ਚੱਲ ਬਾਅਦ ਚ ਦੇਖਦੇ ਆ।
ਨਾ ਉੱਧਰ ਕਿੰਨਾ ਕੁ ਮੀਂਹ ਆ?
ਪੂਰਾ ਮੀਂਹ ਆ ਉੱਥੇ ਵੀ।
ਉੱਥੇ ਤਾਂ ਜ਼ਿਆਦਾ ਦੇਖੀ ਜਾਣਾ, ਪੱਕੇ ਕਰਕੇ ਵੀ ਜ਼ਿਆਦਾ।
ਪੱਕਾ ਹੈਗਾ ਉੱਥੇ।
ਨਹੀਂ, ਨਹੀਂ।
ਮੈਨੂੰ ਲੱਗਦਾ ਆਪਣੇ ਸਾਰੇ ਪਿੰਡ ਦਾ ਪਾਣੀ ਸਾਡੇ ਘਰ ਕੋਲ ਨੂੰ ਆਉਂਦਾ। ਗਾਹਾਂ ਸੜਕ ਉੱਚੀ ਆ, ਉੱਥੇ ਚੜ੍ਹਦਾ ਨਹੀਂ, ਉੱਥੇ ਨਾਲੇ 'ਚ ਪਿਆ ਵਾ। ਨਾਲਾ ਭਰਿਆ ਹੋਇਆ।
ਬੁੱਢੇ ਨਾਲੇ ਵਾਲਾ ਕੰਮ ਹੋਇਆ ਪਿਆ।
ਬੁੱਢੇ ਨਾਲੇ ਵਾਲਾ ਕੰਮ ਹੋਇਆ ਵਾ। ਹੁਣ ਉਹਦੇ 'ਚ ਗੋਡੇ ਗੋਡੇ ਪਾਣੀ ਦਾ।
ਹਾਂ।
ਉਹ ਹੌਲੀ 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 ਉਤਰਿਆ, ਉੱਥੇ ਵੀ ਪਾਣੀ ਐਂ ਲੱਗਦਾ ਬਹੁਤ ਮੀਂਹ ਪੈ ਗਿਆ।
ਹਾਂ, ਇੱਕੋ ਜਗ੍ਹਾ ਇਕੱਠਾ ਜਿਹਾ ਹੋ ਜਾਂਦਾ ਨਾ ਜ਼ਿਆਦਾ।
ਇਕੱਠਾ ਹੀ ਸਾਰੇ ਪਿੰਡ ਦਾ ਪਾਣੀ ਇੱਧਰ ਆਉਂਦਾ।
ਹੁਣ ਯਾਰ ਘਰ ਸਭ ਦੇ ਪੱਕੇ ਆ ਹਨਾ। ਦਗੜ ਦਗੜ ਜੀ ਹੋਈ, ਅਗਲਾ ਕਹਿੰਦਾ ਭਾਈ ਕਿੰਨਾ ਮੀਂਹ ਪੈ ਗਿਆ।
ਚੱਲ ਜਿਹੜੀ ਪਿਆ ਹੈਗਾ ਜ਼ਰੂਰ।
ਪਿਆ ਹੈ।
ਨਾ ਅੱਜ ਉਹਦਾ ਸਭ ਨਾਲੋਂ ਬੜਾ ਮੀਂਹ ਆ ਇਹ।
ਹਾਂ।
ਚਲੋ ਠੀਕ ਆ ਬਾਕੀ।
ਚਲੋ।
ਮਿਲਦੇ ਆ ਕਿਸੇ ਅਗਲੇ ਵਲੌਗ 'ਚ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ
ਜੀ।